ਆ ਸਾਡੀ ਖਬਰ ਦਾ ਅਸਰ ਹੋ ਗਿਆ। ਤੁਹਾਨੂੰ ਦੱਸ ਦਈਏ ਕਿ ਖਬਰ ਦਾ ਅਸਰ ਕੀ ਹੋਇਆ। ਜੇ ਅਸੀਂ ਪੰਜਾਬ ਦੀਆਂ ਸੜਕਾਂ ਦੀ ਆਵਾਜ਼ ਕਰਦੇ ਹਾਂ ਤਾਂ ਪੰਜਾਬ ਦੀਆਂ ਸਰਕਾਰਾਂ ਬੋਲੀਆਂ ਤੇ ਗੂੰਗੀਆਂ ਨੇ, ਨਾ ਇਹ ਜਵਾਬ ਦਿੰਦੀਆਂ ਤੇ ਨਾ ਇਹਨਾਂ ਨੂੰ ਸੁਣਦਾ ਏ। ਔਰ ਦੱਸ ਦਈਏ ਕਿ ਅਸੀਂ ਹਿਮਾਚਲ ਦੇ ਵਿੱਚ ਸਿਰਫ ਤਿੰਨ ਵਾਰ ਖਬਰ ਲਗਾਈ ਹੈ ਕਿ ਆ ਜਿੱਥੇ 60 ਰੁਪਏ ਪਰਚੀ ਲਈ ਜਾਂਦੀ ਹੈ, ਤਾਂ ਇੱਥੇ ਸੜਕ ਜਿਹੜੀ ਆ ਪੂਰੀ ਟੁੱਟੀ ਹੋਈ ਆ। ਔਰ ਦੱਸ ਦਈਏ ਕਿ ਜਦੋਂ ਸਾਨੂੰ ਹਿਮਾਚਲ ਤੋਂ ਫੋਨ ਆਉਂਦਾ ਕਿ ਭਾਈ ਕਿਹੜੀ ਸੜਕ ਦੀ ਗੱਲ ਕਰ ਰਹੇ ਹੋ, ਤਾਂ ਫਿਰ ਉਹਨਾਂ ਨੇ 10 ਦਿਨ ਦੇ ਅੰਦਰ ਅੰਦਰ ਸੜਕ ਜਿਹੜੀ ਆ ਬਿਲਕੁਲ ਬਣਾ ਦਿੱਤੀ ਆ, ਵਧੀਆ ਰੱਖ ਕੇ ਬਣਾ ਦਿੱਤੀ ਆ। ਔਰ ਕੱਲ੍ਹ ਸਾਨੂੰ ਫਿਰ ਸੱਦਿਆ ਗਿਆ ਕਿ ਆ ਕੇ ਵੇਖ ਲਓ, ਸੜਕ ਅਸੀਂ ਬਣਾ ਦਿੱਤੀ ਏ। ਤਾਂ ਅਸੀਂ ਗੱਲ ਕਰੀਏ ਤਾਂ ਸਾਡੀ ਸਰਕਾਰ ਜਿਹੜੀ ਆ ਉਹ ਬਿਲਕੁਲ ਨਹੀਂ ਵੇਖਦੀ। ਲਗਭਗ ਬਦਲਾਅ ਆਏ ਨੂੰ 3 ਸਾਲ ਤੋਂ ਉੱਤੇ ਹੋ ਗਿਆ, ਤਾਂ ਬਦਲਾਅ ਵਾਲਿਆਂ ਨੇ ਅਜੇ ਤੱਕ ਸੜਕ ਨਹੀਂ ਬਣਾਈ। ਤਾਂ ਜਿਹੜੀ ਸਰਕਾਰ ਪਹਿਲਾਂ ਸੀ, ਜਿਹੜਾ 17 ਸਾਲਾਂ ਤੋਂ ਰਾਜ ਕਰਿਆ ਸੀ, ਉਹਨਾਂ ਨੂੰ ਦੱਸ ਦਈਏ ਕਿ ਤੁਹਾਡੇ ਵੀ ਦੱਸਣ ਤੋਂ ਪਹਿਲਾਂ ਦੀਆਂ ਟੁੱਟੀਆਂ ਹੋਈਆਂ ਨੇ। ਤੁਹਾਡਾ ਉਦੋਂ ਕੋਈ ਵੀ ਬੰਦਾ ਇੱਥੇ ਐਮਐਲਏ ਤੋਂ ਬਿਨਾਂ ਨਹੀਂ ਸੀ। ਤੁਹਾਡੇ ਮੰਤਰੀ ਸੀ, ਤੁਹਾਡੇ ਐਮਐਲਏ ਸੀ, ਤੁਹਾਡੇ ਹੂਟਰ ਬਹੁਤ ਵੱਜਦੇ ਸੀ। ਉਹਨਾਂ ਹੂਟਰਾਂ ਨੇ ਇਹ ਸੜਕਾਂ ਤੋੜੀਆਂ ਸੀ। ਤਾਂ ਅੱਜ ਤੱਕ ਉਹ ਸੜਕਾਂ ਅਜੇ ਵੀ ਟੁੱਟੀਆਂ ਨੇ। ਤਾਂ ਬਦਲਾਅ ਵਾਲੇ ਤੁਹਾਡੇ ਤੋਂ ਵੀ ਡਬਲ ਚੱਲ ਰਹੇ ਆ। ਤਾਂ ਬਦਲਾਅ ਵਾਲਿਆਂ ਨੇ ਅਜੇ ਵੀ ਸੜਕਾਂ ਦਾ ਪੈਚ ਵਰਕ ਤੱਕ ਨਹੀਂ ਕਰਾਇਆ, ਨਾ ਤਾਂ ਬਣੀਆਂ, ਨਾ ਪੈਚ ਵਰਕ ਕਰਾ ਦਿੱਤਾ। ਤੇ ਹੁਣ ਦੱਸ ਦਈਏ ਕਿ ਹਿਮਾਚਲ ਵਾਲਿਆਂ ਨੇ ਸਾਡੀ ਖਬਰ ਦਾ ਅਸਰ ਜਿਹੜਾ ਆ ਵੇਖਿਆ ਕਿ ਹਿਮਾਚਲ ਵਾਲਿਆਂ ਨੇ ਤਿੰਨ ਵਾਰ ਸਿਰਫ ਅਸੀਂ ਖਬਰ ਲਗਾਈ ਆ, ਤਾਂ ਸਾਡੇ ਖਬਰ ਦੇ ਨਾਲ ਉਹਨਾਂ ਲੋਕਾਂ ਦੀ ਸੜਕ ਜਿਹੜੀ ਆ ਉਹ ਪੂਰੀ ਬਣ ਗਈ। 5 ਕੁ ਕਿਲੋਮੀਟਰ ਦਾ ਟੋਟਾ ਸੀ, ਪੂਰਾ ਬਿਲਕੁਲ ਕਲੀਨ ਸਾਫ਼। ਤੁਹਾਨੂੰ ਤਸਵੀਰਾਂ ਵਿਖਾ ਰਹੇ ਆ। ਤੁਸੀਂ ਤਸਵੀਰਾਂ ਵੇਖ ਰਹੇ ਹੋ ਕਿ ਪੂਰੀ ਸੜਕ ਜਿਹੜੀ ਆ ਪਾਣੀ ਦੀ ਤਰ੍ਹਾਂ ਬਣ ਗਈ ਆ। ਪ੍ਰੋਪਰ ਉਹਨਾਂ ਨੇ ਪੱਟੀਆਂ ਲਗਾਈਆਂ ਨੇ ਕਿ ਸੜਕ ਦਾ ਪਤਾ ਨਾ ਲੱਗੇ ਕਿ ਇਹ ਸੜਕ ਛੋਟੀ ਆ, ਵੱਡੀ ਆ ਜਾਂ ਐਮਰਜੈਂਸੀ 'ਚ ਬਣਾਈ ਆ। ਔਰ ਅਸੀਂ ਇਹੀ ਕਹਿਣਾ ਚਾਹੁੰਦੇ ਆ ਕਿ ਆਪਣੀ ਸਰਕਾਰ, ਜਿਹੜੀ ਪੰਜਾਬ ਸਰਕਾਰ ਹੈ, ਇਹ ਕੀ ਕਰ ਰਹੀ ਹੈ? ਇਹ ਕਿਉਂ ਨਹੀਂ ਸੜਕਾਂ ਦਾ ਪੈਚ ਵਰਕ ਕਰਾ ਰਹੀ? ਮੁੱਖ ਮੰਤਰੀ ਸਾਹਿਬ ਤਾਂ ਕਹਿ ਰਹੇ ਆ ਕਿ 34-35 ਕਰੋੜ ਰੁਪਇਆ ਜਿਹੜਾ ਸੜਕਾਂ ਦਾ ਅਸੀਂ ਕਰ ਦਿੱਤਾ, ਲੇਕਿਨ ਅਜੇ ਤੱਕ ਸੜਕਾਂ ਦਾ ਜਿਹੜਾ ਪੈਸਾ ਵਾ, ਅਜੇ ਸੜਕਾਂ ਦੇ ਮਹਿਕਮੇ ਤੱਕ ਪਹੁੰਚਿਆ ਜਾਂ ਨਹੀਂ ਪਹੁੰਚਿਆ? ਪਾਸ ਕਿੰਨੀਆਂ ਸੜਕਾਂ ਹੋ ਗਈਆਂ ਨੇ? ਹੁਣ ਇਹ ਸੜਕਾਂ ਬਣਨਗੀਆਂ ਜਾਂ ਨਹੀਂ ਬਣਨਗੀਆਂ? ਜੇ ਪਰਚੀ ਦੀ ਗੱਲ ਕਰਦੇ ਹਾਂ ਤਾਂ ਜਿੱਥੇ ਹਿਮਾਚਲ ਦੇ ਵਿੱਚ ਇਹ ਪਰਚੀ ਕੱਟੀ ਜਾਂਦੀ ਹੈ, ਇਸ ਜਗ੍ਹਾ ਤੋਂ ਲੈ ਕੇ 2-3 ਕਿਲੋਮੀਟਰ ਪਹਿਲਾਂ ਤਾਂ 2-3 ਕਿਲੋਮੀਟਰ ਬਾਅਦ ਵਿੱਚ, 5-4 ਕਿਲੋਮੀਟਰ ਦਾ ਟੋਟਾ ਜ਼ਿਆਦਾ ਟੁੱਟਾ ਹੋਇਆ ਸੀ, ਜਿਸ ਕਰਕੇ ਅਸੀਂ ਹਿਮਾਚਲ ਦੇ ਵਿੱਚ ਇਹ ਆਵਾਜ਼ ਦਿੱਤੀ ਸੀ ਕਿ ਇਹ ਸੜਕਾਂ ਟੁੱਟੀਆਂ ਨੇ, ਲੇਕਿਨ 60 ਰੁਪਏ ਪਰਚੀ ਜ਼ਰੂਰ ਲੈ ਰਹੇ ਆ। ਤਾਂ ਉਹਨਾਂ ਨੇ ਉਹ ਪਰਚੀ ਦਾ ਨਹੀਂ, ਉਹ ਸਾਡੀ ਖਬਰ ਦਾ ਮੁੱਲ ਮੋੜਿਆ ਔਰ ਜਦੇ ਹੀ ਸੜਕ ਨੂੰ ਬਿਲਕੁਲ ਰਿਪੇਅਰ ਕਰਕੇ ਨਵੀਂ ਬਣਾ ਦਿੱਤੀ ਆ। ਪੈਚ ਵਰਕ ਵੀ ਨਹੀਂ ਕਰਿਆ, ਨਵੀਂ ਕਰੀ ਆ। ਤਾਂ ਸਾਡੇ ਪੰਜਾਬ ਦੀ ਸਰਕਾਰ ਨੇ ਕਿੰਨੀਆਂ ਕੁ ਸੜਕਾਂ ਦੇ ਪੈਚ ਵਰਕ ਕੀਤੇ ਆ ਤੇ ਕਿੰਨੀਆਂ ਨਵੀਆਂ ਬਣਾਈਆਂ ਨੇ? ਤੁਹਾਡੇ ਕੋਲ ਕੀ ਜਾਣਕਾਰੀ ਹੈ ਇਸ ਬਾਰੇ? ਕਮੈਂਟ ਜ਼ਰੂਰ ਕਰਿਓ ਔਰ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।